ਸ਼੍ਰੀ ਹਰਗੋਬਿੰਦਪੁਰਾ ਸਾਹਿਬ ਵਿਖੇ ਸ਼ੂਗਰ ਮਿਲ ਵੱਲੋਂ ਡੰਪ ਕੀਤੀ ਗਈ ਪਰਾਲੀ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਇਲਾਕੇ ਵਿੱਚ ਸਨਸਨੀ ਫੈਲ ਗਈ। ਇਸ ਅੱਗ ਉੱਤੇ ਸ਼ੂਗਰ ਮਿਲ ਦੇ ਚੌਕੀਦਾਰਾਂ ਵੱਲੋਂ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਉਸ ਉੱਤੇ ਕਾਬੂ ਨਹੀਂ ਪਾਇਆ ਗਿਆ, ਜਿਸ ਤੋਂ ਬਾਅਦ ਨੇੜਲੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ ਗਿਆ ਤੇ ਵੱਡੀ ਮੁਸ਼ੱਕਤ ਤੋਂ ਬਾਅਦ ਅੱਗ ਉੱਤੇ ਕਾਬੂ ਪਾਇਆ ਗਿਆ। ਇਸ ਸੰਬੰਧੀ ਜਦ ਮਿਲ ਦੇ ਮੈਨੇਜਰ NR Sharma ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅੱਗ ਲੱਗਣ ਦੇ ਕਾਰਨਾਂ ਦਾ ਤਾਂ ਨਹੀਂ ਪਤਾ ਲੱਗ ਸਕਿਆ, ਪਰ ਪਿੰਡ ਵਾਲਿਆਂ ਦੀ ਮਦਦ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਸਹਾਇਤਾ ਦੇ ਨਾਲ ਇਸ ਭਿਆਨਕ ਅੱਗ ਉੱਤੇ ਕਾਬੂ ਪਾਇਆ ਗਿਆ। ਮੀਡੀਆ ਨਾਲ ਗੱਲ ਕਰਦਿਆਂ DSP Rakesh Kakkar ਨੇ ਦੱਸਿਆ ਕਿ ਜਿਸ ਤਰ੍ਹਾਂ ਹੀ ਸਾਨੂੰ ਅੱਗ ਲੱਗਣ ਦੀ ਸੂਚਨਾ ਮਿਲੀ ਤਾਂ ਅਸੀਂ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਤੇ ਸਥਿਤੀ ਦਾ ਜਾਇਜ਼ਾ ਲਿਆ।
सर, कुछ पता नहीं अभी कारण, हम लोग भी अभी पहुंचे, हमारा स्टाफ है, पर कारण नहीं पता चला कुछ। जब बाद में इंक्वायरी होगी तभी पता चलेगा कुछ।
ਨਹੀਂ, ਬਹੁਤ ਵੱਡੇ ਪੱਧਰ ਤੇ ਡੰਪਿੰਗ ਕੀਤੀ ਇੱਥੇ ਪਰਾਲੀ ਦੀ, ਠੀਕ ਹੈ ਜੀ?
हाँ जी।
ਪਰ ਪਾਣੀ ਦਾ ਅਰੇਂਜ ਓਡਾ ਵੱਡਾ ਹੈ ਨਹੀਂ ਤੁਹਾਡੇ ਕੋਲ।
सर, पानी का अरेंजमेंट है, क्यों नहीं? पानी का अरेंजमेंट है, पंप लगी है, मोटर लगी है, सब कुछ है। हाँ, पानी का अरेंजमेंट पूरा है।
ਇੱਕ ਤਾਂ ਦੇਖੋ, ਬਿਲਕੁਲ ਰੋਡ ਦੇ ਉੱਪਰ ਮੇਨ ਹਾਈਵੇ ਹੈ ਜਿੱਥੇ ਤੁਸੀਂ ਡੰਪ ਕੀਤੀ ਹੋਈ ਆ। ਪਿਛਲੇ ਦਿਨ ਇੱਕ ਐਕਸੀਡੈਂਟ ਹੋਇਆ ਸੀਗਾ, ਰੋਡ ਤੇ ਇਦਾਂ ਡੰਪ ਲੱਗਾ ਸੀਗਾ, ਬਹੁਤ ਨੁਕਸਾਨ ਹੋਇਆ ਸੀਗਾ।
पिछला तो पता नहीं मेरे को। ये जो हमारा जो डंप है, ये इसीलिए लगाया जाता है कि आसपास कोई पिंड नहीं होनी, इस करके लगाया जाता है सेफ्टी।
ਨਹੀਂ, ਮੇਨ ਹਾਈਵੇ 'ਤੇ ਲੱਗਦਾ ਨਹੀਂ ਤੁਹਾਨੂੰ ਕਿ ਇਹ ਇੱਥੇ ਨਹੀਂ ਚਾਹੀਦਾ?
नहीं नहीं सर, हाईवे पे कौन सा ऐसा हुआ, हाईवे से दूर है, ये थोड़ी पता कि आग लग जाएगी। हाईवे से इतना हुआ तो नहीं है सर।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ये कुछ नहीं कह सकता सर, ये तो बाद में कमर्शियल डिपार्टमेंट देखेगा क्या हुआ, कैसे हुआ। और अभी मशीन तो बहुत आगे।
ਗਣੀਮਤ ਇਹ ਰਹੀ ਕਿ ਇਸ ਅੱਗ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਮੇਨ ਹਾਈਵੇ ਦੇ ਬਿਲਕੁਲ ਕਿਨਾਰੇ ਤੇ ਅਜਿਹੇ ਪਰਾਲੀ ਦੇ ਡੰਪ ਬਣਾਉਣ ਦੀ ਪ੍ਰਸ਼ਾਸਨ ਵੱਲੋਂ ਇਜਾਜ਼ਤ ਦੇਣਾ ਕੀ ਹਾਦਸਿਆਂ ਨੂੰ ਨਿਮੰਤਰਣ ਦੇਣ ਵਾਲੀ ਗੱਲ ਨਹੀਂ ਹੈ? ਲੋੜ ਹੈ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ, ਤਾਂ ਜੋ ਇਹਨਾਂ ਹਾਦਸਿਆਂ ਤੋਂ ਬਚਿਆ ਜਾ ਸਕੇ।